ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਦੇ ਕਨਾਲ ਥਾਣੇ ਦੇ ਵਿੱਚ ਅਸੀਂ ਪਹੁੰਚੇ ਹਾਂ। ਮੋਟਰਸਾਈਕਲ ਚੋਰ ਫੜਿਆ। ਹੈਰਾਨੀ ਦੀ ਗੱਲ ਇਹ ਆ ਵੀ ਉਹ ਜਿਹੜੇ ਮੋਟਰਸਾਈਕਲ ਚੋਰ ਆ, ਉਹ ਦੋਨੇ ਜੀਜਾ ਤੇ ਸਾਲਾ ਨੇ। ਤੇ ਤੁਹਾਨੂੰ ਮੋਟਰਸਾਈਕਲ ਦੀਆਂ ਵੀ ਨਾਲ ਦੀ ਨਾਲ ਤਸਵੀਰਾਂ ਦਿਖਾਉਂਦੇ ਆ ਵੀ ਇਹ ਜਿਹੜੇ ਮੋਟਰਸਾਈਕਲ ਆ, 9 ਮੋਟਰਸਾਈਕਲ ਫੜੇ ਆ, ਵੱਖ-ਵੱਖ ਜਗ੍ਹਾ ਤੋਂ ਚੋਰੀ ਕਰਦੇ ਸੀ ਔਰ ਇਹ ਮੋਟਰਸਾਈਕਲ ਸਾਰੇ ਪੁਰਾਣੇ ਆ। ਵਿਸ਼ੇਸ਼ ਗੱਲ ਜਿਹੜੀ ਹੈਗੀ ਆ ਵੀ ਜਿਹੜੇ ਮੋਟਰਸਾਈਕਲ ਦੇ ਟਾਇਰਾਂ ਨੂੰ ਲੌਕ ਲਾਉਂਦੇ ਨੇ, ਉਹ ਮੋਟਰਸਾਈਕਲ ਬਹੁਤ ਘੱਟ ਚਾਂਸ ਹੁੰਦੇ ਨੇ ਜਿਹੜੇ ਚੋਰੀ ਹੋਣ ਦੇ। ਤੇ ਜ਼ਿਆਦਾਤਰ ਜੇ ਆਪਾਂ ਵੀਲ ਨੂੰ, ਜਿਹੜੇ ਟਾਇਰ ਵੀਲ ਨੂੰ ਲੌਕ ਲਾਉਂਦੇ ਨੇ, ਉਹਦੇ ਨਾਲ ਜਿਹੜੀ ਚੋਰੀ ਬਹੁਤ ਘੱਟ ਹੁੰਦੀ ਆ। ਜਾਂ ਬਹੁਤ ਸਾਰੇ ਜਿਹੜੇ ਲੋਕ ਆ, ਉਹ 10 ਰੁਪਏ 20 ਰੁਪਏ ਬਚਾਉਣ ਦੀ ਖਾਤਰ ਪਾਰਕਿੰਗ 'ਚ ਨਹੀਂ ਲਾਉਂਦੇ ਤੇ ਕਿਤੇ ਨਾ ਕਿਤੇ ਰੋਡ ਤੇ ਜਾਂ ਆਪਾਂ ਸਾਈਡ ਤੇ ਖੜਾ ਕਰ ਦਿੰਦੇ ਨੇ, ਤੇ ਜਿਸ ਕਾਰਨ ਜਿਹੜੀ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਵੱਡੀ ਗਿਣਤੀ ਵਿੱਚ ਜਿਹੜੇ ਚੋਰ ਆਸਾਨੀ ਨਾਲ ਕਰ ਦਿੰਦੇ ਨੇ। ਐਸਐਚਓ ਸਾਹਿਬ ਨੇ ਵੀ ਕਿਹਾ ਵੀ ਇਹ ਜਿਹੜੀ ਗੱਲ ਵੇਖਣ ਵਿੱਚ ਸਾਹਮਣੇ ਆਈ ਆ, ਜਦੋਂ ਪੁੱਛ-ਦੱਛ ਵਿੱਚ ਚੋਰਾਂ ਨਾਲ ਗੱਲਬਾਤ ਕੀਤੀ, ਵੀ ਉਹ ਪੁਰਾਣੇ ਮੋਟਰਸਾਈਕਲ ਜਿਹੜੇ ਹੈਗੇ, ਜਿਹੜੇ ਟਾਇਰਾਂ ਨੂੰ ਵੀਲ ਨੂੰ ਲੌਕ ਨਹੀਂ ਲਾਉਂਦੇ ਸੀ, ਉਹਨਾਂ ਨੂੰ ਚੋਰੀ ਕਰਦੇ ਸੀ। ਜੇ ਤੁਸੀਂ ਲੌਕ ਚੰਗੀ ਤਰ੍ਹਾਂ ਲਗਾਓ ਤਾਂ ਉਹ ਮੋਟਰਸਾਈਕਲ ਜਿਹੜਾ ਚੋਰੀ ਨਹੀਂ ਹੋਵੇਗਾ। ਹੈਰਾਨੀ ਦੀ ਗੱਲ ਇਹ ਆ ਵੀ ਦੋਨੇ ਜੀਜਾ ਤੇ ਸਾਲਾ ਇਕੱਠੇ ਰਲ ਕੇ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। 9 ਮੋਟਰਸਾਈਕਲ ਬਰਾਮਦ ਹੋਏ ਆ, ਇੱਕ ਤੇ ਪਹਿਲਾਂ ਵੀ ਮਾਮਲਾ ਦਰਜ ਆ ਚੋਰੀ ਦਾ। ਐਸਐਚਓ ਕਨਾਲ ਦੇ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹਨਾਂ ਨੇ ਵੀ ਇਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਆ, ਪਰ ਨਾਲ ਉਹਨਾਂ ਨੇ ਜਿਹੜੇ ਲੋਕ ਨੇ, ਜਨਤਾ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਇੱਕ ਤਾਂ ਜਿਹੜਾ ਟਾਇਰਾਂ ਨੂੰ ਵੀਲ ਨੂੰ ਲੌਕ ਜ਼ਰੂਰ ਲਗਾ ਕੇ ਰੱਖਣਾ ਚਾਹੀਦਾ, ਦੂਸਰਾ ਪਾਰਕਿੰਗ ਵਿੱਚ ਲਗਾਓ। ਜੇ 10-20 ਰੁਪਏ ਦੀ ਖਾਤਰ ਕਈ ਵਾਰੀ ਆਪਾਂ ਰੋਡ ਤੇ ਖੜਾ ਕਰ ਦਿੰਦੇ ਆ ਤੇ ਜਿਹੜਾ ਮੋਟਰਸਾਈਕਲ ਚੋਰੀ ਹੋ ਜਾਂਦਾ। ਐਸਐਚਓ ਹਰਜੋਤ ਸਿੰਘ ਆ ਥਾਣਾ ਕਨਾਲ ਦੇ, ਉਹਨਾਂ ਨਾਲ ਗੱਲਬਾਤ ਕਰਦੇ, ਕੀ ਕਹਿੰਦੇ ਨੇ। ਕੀ ਕਹਿਣਾ ਚਾਹੁੰਦੇ ਆ ਜਿਹੜੀ ਮੋਟਰਸਾਈਕਲ ਬਰਾਮਦ ਕੀਤੀ ਹੈ?
ਇੱਕ ਸਾਨੂੰ ਕੱਲ੍ਹ ਥਾਣਾ ਕਨਾਲ ਕਲੋਨੀ ਵਿਖੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਸਤਵੰਤ ਸਿੰਘ ਜੋ ਕਿ ਬਰਨਾਲੇ ਦਾ ਰਹਿਣ ਵਾਲਾ ਤੇ ਹੁਣ ਲਾਲ ਸਿੰਘ ਬਸਤੀ ਰਹਿੰਦਾ ਤੇ ਕੁਲਵਿੰਦਰ ਸਿੰਘ ਜੋ ਕਿ ਅਬਲੂ ਕੋਟਲੀ ਦਾ ਰਹਿਣ ਵਾਲਾ ਹੈ, ਇਹ ਦੋਵੇਂ ਜਣੇ ਮੋਟਰਸਾਈਕਲ ਜਿਹੜੇ ਹੈਗੇ ਚੋਰੀ ਕਰਕੇ ਸ਼ਹਿਰ ਚੋਂ ਤੇ ਆਸ-ਪਾਸ ਤੋਂ ਚੋਰੀ ਕਰਕੇ ਜਿਹੜੇ ਅੱਗੇ ਵੇਚਦੇ ਹਨ, ਜਿਸ ਤੇ ਥਾਣਾ ਕਨਾਲ ਕਲੋਨੀ ਵਿਖੇ 326 ਨੰਬਰ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਤੇ ਜਿਸ ਤੇ ਜਿਹੜਾ ਸਾਡੇ ਥਾਣਾ ਕਨਾਲ ਕਲੋਨੀ ਏਐਸਆਈ ਜਰਨੈਲ ਇਹਨਾਂ ਦੀ ਟੀਮ ਤੇ ਪੀਸੀਆਰ 1 ਤੋਂ ਏਐਸਆਈ ਸੰਜੀਵ ਇਹਨਾਂ ਦੀ ਦੋਨਾਂ ਦੇ ਜਿਹੜਾ ਜੁਆਇੰਟਲੀ ਕੰਮ ਕਰਦੇ ਹੋਏ ਬੜੀ ਮਿਹਨਤ ਕੀਤੀ ਤੇ ਦੋਵੇਂ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀਗਾ ਕੱਲ੍ਹ। ਤੇ ਇਹਨਾਂ ਪਾਸੋਂ ਜਿਹੜਾ ਮੌਕੇ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਸੀ ਤੇ ਦੌਰਾਨੇ ਤਫਤੀਸ਼ ਹੋਣ ਤੱਕ ਇਹਨਾਂ ਪਾਸੋਂ ਜਿਹੜੇ ਹੈਗੇ ਕੁੱਲ 9 ਮੋਟਰਸਾਈਕਲ ਜਿਹੜੇ ਵੱਖ-ਵੱਖ ਮਾਰਕਾਂ ਦੇ ਬਰਾਮਦ ਹੋ ਚੁੱਕੇ।
ਇਹ ਕਿੱਥੋਂ ਕਿੱਥੋਂ ਚੋਰੀ ਕੀਤੇ ਸੀ ਮੋਟਰਸਾਈਕਲ?
ਜੋ ਹੁਣ ਤੱਕ ਦੀ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਵੀ ਜ਼ਿਆਦਾ ਇਹਨਾਂ ਨੇ ਸ਼ਹਿਰ ਦੇ ਏਰੀਏ ਚੋਂ ਥਾਣਾ ਸਿਵਲ ਲਾਈਨ ਤੇ ਥਾਣਾ ਕੋਤਵਾਲੀ ਦੇ ਏਰੀਏ ਚੋਂ ਜਿਹੜਾ ਹੈਗਾ ਚੋਰੀ ਕੀਤੇ ਸੀ ਤੇ ਕੁਝ ਮੋਟਰਸਾਈਕਲ ਇੱਕ ਦੋ ਜਿਹੜੇ ਉਹ ਬਾਹਰ ਦੇ ਏਰੀਏ ਚੋਂ ਵੀ ਚੋਰੀ।
ਇਹਨਾਂ ਦੀ ਉਮਰ ਕਿੰਨੀ ਹੈ ਸਰ? ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਕਰੀਬ ਜਿਹੜੇ ਹੈਗੇ 25 ਤੋਂ 30 ਸਾਲ ਦੀ ਇਹਨਾਂ ਦੀ ਉਮਰ ਹੈ ਤੇ ਜਿਹੜਾ ਸਤਵੰਤ ਹੈਗਾ, ਇਹ ਤੇ ਪਹਿਲਾਂ ਵੀ ਥਾਣਾ ਥਰਮਲ ਵਿਖੇ ਚੋਰੀ ਦਾ ਮੁਕੱਦਮਾ ਦਰਜ ਹੈ ਤੇ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਦੋਵੇਂ ਜਣੇ ਆਪਸ 'ਚ ਰਿਸ਼ਤੇਦਾਰ ਹੈਗੇ ਆ, ਜੀਜਾ ਸਾਲਾ ਦੋਵੇਂ।
ਕਿੱਥੇ ਲੈ ਕੇ ਜਾਂਦੇ ਸੀ ਮੋਟਰਸਾਈਕਲ ਇਹ ਚੋਰੀ ਕਰਕੇ?
ਜੋ ਇਹ ਕਿ ਪਹਿਲਾਂ ਇਕੱਠੇ ਕਰਦੇ ਮੋਟਰਸਾਈਕਲ ਚੋਰੀ ਕਰਕੇ, ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਵੱਖ-ਵੱਖ ਜਗ੍ਹਾ ਤੇ ਵੇਚ ਦਿੰਦੇ ਸੀ।
ਹੋਰ ਸਾਰੇ ਇਹਨਾਂ ਦੇ ਨਾਲ ਹੈਗੇ ਵੀ ਹੋਰ ਹੋ ਸਕਦੇ ਨਾਲ?
ਇਹਨਾਂ ਨੂੰ ਅੱਜ ਜਿਹੜਾ ਹੈਗਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਇਹਨਾਂ ਦੇ ਹੋਰ ਜੇ ਕੋਈ ਇਹਨਾਂ ਨਾਲ ਮੈਂਬਰ ਇਨਵੋਲਵ ਹੈਗਾ ਚੋਰੀ 'ਚ, ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕਾਰਨ ਕੀ ਸੀ ਇਹ ਚੋਰੀ ਕਰਕੇ ਪੈਸਾ ਉਹ ਕੀ ਕਰਦੇ ਸੀ? ਨਸ਼ਾ ਵਗੈਰਾ ਕਰਦੇ ਸੀ ਜਾਂ ਕੋਈ ਹੋਰ ਇਹਨਾਂ ਦਾ?
ਜੋ ਹੁਣ ਤੱਕ ਇਹਨਾਂ ਦੀ ਪੁੱਛਗਿੱਛ 'ਚ ਇਹੀ ਆਈ ਹੈ ਵੀ ਇਹ ਨਸ਼ਾ ਵਗੈਰਾ ਕਰਦੇ ਸੀ ਤੇ ਉਹਦੀ ਪੂਰਤੀ ਲਈ ਜਿਹੜੇ ਇਹ ਚੋਰੀਆਂ ਕਰਦੇ ਸੀਗੇ। ਤੇ ਜੋ ਦੋਵੇਂ ਸਾਡੇ ਜਿਹੜਾ ਹੈਗਾ ਥਾਣਾ ਕਨਾਲ ਕਲੋਨੀ ਤੇ ਪੀਸੀਆਰ ਦੀ ਟੀਮ ਵੱਲੋਂ ਬਹੁਤ ਮਿਹਨਤ ਨਾਲ ਜਿਹੜਾ ਹੈਗਾ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੇਰੇ ਹਿਸਾਬ ਨਾਲ ਜਿਹੜਾ ਹੈਗਾ ਜੋ ਚੋਰੀ ਵਾਰਦਾਤਾਂ ਹੋ ਰਹੀਆਂ ਸੀ ਮੋਟਰਸਾਈਕਲ ਦੀਆਂ, ਉਹਨਾਂ ਨੂੰ ਵੀ ਜਿਹੜਾ ਰੋਕਣ 'ਚ ਕਾਮਯਾਬ ਹੋਵੇ।
ਇਹ ਸਕਾ ਜੀਜਾ ਸਾਲਾ?
ਹਾਂਜੀ ਹਾਂ, ਦੋਵੇਂ ਜਿਹੜੇ ਹੈਗੇ ਰਿਸ਼ਤੇਦਾਰ ਆ।
ਸਾਰਾ ਹੈਂਡਲ ਲੌਕ ਖੋਲ੍ਹਿਆ ਜਾਂਦਾ ਜੀ, ਸੈਂਟਰ ਲੌਕ ਲਾਉਣ ਵਾਸਤੇ ਲੋਕਾਂ ਨੂੰ ਕੀ ਕਹੋਗੇ ਵੀ ਬੰਦੇ ਦੀ ਘੋਲ ਕਰਦੇ ਨੇ ਜੀ?
ਇਹਨਾਂ ਦੀ ਪੁੱਛਗਿੱਛ 'ਚ ਵੀ ਇਹ ਗੱਲ ਸਾਹਮਣੇ ਆਈ ਹੈ ਵੀ ਇਹ ਪੁਰਾਣੇ ਮੋਟਰਸਾਈਕਲਾਂ ਨੂੰ ਟਾਰਗੇਟ ਕਰਦੇ ਵੀ ਉਹਨਾਂ ਦਾ ਜਿਹੜਾ ਲੌਕ ਆ ਉਹ ਆਸਾਨੀ ਨਾਲ ਖੁੱਲ੍ਹ ਜਾਂਦਾ ਹੈ ਤੇ ਜੋ ਅੱਜ ਕੱਲ੍ਹ ਜਿਹੜਾ ਹੈਗਾ ਐਜ਼ ਅ ਪ੍ਰੀਵੈਂਟਿਵ ਐਸਪੈਕਟ ਨਾਲ ਜਿਹੜਾ ਲੌਕ ਲੱਗਦਾ ਹੈਗਾ ਫਰੰਟ ਜਿਹੜਾ ਹੈਗਾ ਵੀਲ ਨੂੰ, ਉਹ ਲਵਾਇਆ ਜਾਵੇ ਤਾਂ ਜੋ ਜਿਹੜਾ ਹੈਗਾ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜਾ ਰੋਕਿਆ ਜਾ ਸਕੇ।
ਕਈ ਸਰ ਪਾਰਕਿੰਗ 'ਚ ਵੀ ਨਹੀਂ ਲਾਉਂਦੇ, 10-20 ਰੁਪਏ ਦੀ ਖਾਤਰ ਰੋਡ ਤੇ ਖੜਾ ਕਰ ਦਿੰਦੇ ਵੀ ਦੇਖਣ ਵਿੱਚ ਆਇਆ ਜੀ।
ਹਾਂਜੀ ਹਾਂ, ਜਿਹੜੀਆਂ ਹੈਗੀਆਂ ਜੇ ਕੋਈ ਜਿੱਥੇ ਤੁਸੀਂ ਜਾਂਦੇ ਹੋ ਨੇੜੇ ਕੋਈ ਪਾਰਕਿੰਗ ਸਲੋਟ ਹੈਗਾ ਤਾਂ ਉੱਥੇ ਜਿਹੜਾ ਵਹੀਕਲ ਪਾਰਕ ਕੀਤਾ ਜਾਵੇ ਤਾਂ ਕਿ ਉਹ ਸਿਕਿਉਰ ਹੈਗਾ। ਜਿਵੇਂ ਤੁਸੀਂ ਦੱਸਿਆ ਵੀ ਲੋਕ 10-20 ਰੁਪਈਏ ਪਿੱਛੇ ਜਿਹੜਾ ਹੈਗਾ ਜੋ ਆਸ-ਪਾਸ ਜਿਹੜਾ ਹੈਗਾ ਉੱਥੇ ਪਾਰਕਿੰਗ ਵੀ ਹੁੰਦੀ ਹੈ ਤਾਂ ਵੀ ਨਹੀਂ ਲਾਉਂਦੇ। ਸੋ ਇਹੀ ਪ੍ਰੀਵੈਂਟਿਵ ਐਸਪੈਕਟ ਨਾਲ ਆਈ ਹੈ ਦੋ ਚੀਜ਼ਾਂ, ਇੱਕ ਤਾਂ ਲੌਕ ਜਿਹੜੇ ਪੁਰਾਣੇ ਮੋਟਰਸਾਈਕਲ ਹੋ ਜਾਂਦੇ ਆ ਤੇ ਦੂਸਰਾ ਜਿਹੜਾ ਜੇ ਪਾਰਕਿੰਗ ਹੈਗੀ ਹੈ ਤਾਂ ਪਾਰਕਿੰਗ 'ਚ ਲਾਇਆ ਜਾਵੇ ਤੇ ਇਹਦੇ ਨਾਲ ਮਤਲਬ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੱਦ ਤੱਕ ਰੁਕਣਗੀਆਂ।